ਅ, ਸਮਾਜ ਸੰਸਥਾ ਜਿਹੜੀ ਨਾਭਾ ਦੇ ਵੱਲੋਂ ਪਾਣੀਆਂ ਦੇ ਸੋਮਿਆਂ ਦੀ ਸੁਰੱਖਿਆ ਲਈ ਸੰਭਾਲ ਤੇ ਸਹੀ ਵਰਤੋਂ ਅਤੇ ਨੌਜਵਾਨਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਨ ਦੇ ਲਈ ਜਿਹੜਾ ਅੱਜ ਇਹ ਜਾਗਰੂਕਤਾ ਸਾਈਕਲ ਰੈਲੀ ਕੱਢੀ ਜਾ ਰਹੀ ਹੈ।
ਸਾਰੇ ਪਾਰਟੀ ਦੇ ਨੁਮਾਇੰਦੇ ਪਾਰਟੀ ਤੋਂ ਉੱਪਰ ਉੱਠ ਕੇ ਨਾਭਾ ਸ਼ਹਿਰ ਲਈ ਇੱਕ ਨਿਵੇਕਲੀ ਕਿਸਮ ਦੀ ਪਹਿਲ ਕਰ ਰਹੇ ਹਾਂ। ਅਸੀਂ ਇੱਕ ਸਾਈਕਲ ਰੈਲੀ ਕੱਢ ਰਹੇ ਹਾਂ, ਜਿਹਦੇ ਵਿੱਚ ਸਾਡਾ ਸੁਨੇਹਾ ਹੈ ਜੀ ਨਸ਼ਿਆਂ ਨੂੰ ਲੈ ਕੇ ਕਿ ਨਸ਼ਾ ਇੱਕ ਬਹੁਤ ਵੱਡਾ ਕੋਹੜ ਹੈ ਔਰ ਇਹ ਤੋਂ ਬਚਣ ਦੀ ਜ਼ਰੂਰਤ ਹੈ, ਔਰ ਸਾਨੂੰ ਸਭ ਨੂੰ ਬੜੀ ਜ਼ਿੰਮੇਵਾਰੀ ਦੇ ਨਾਲ ਇਹ ਗੱਲ ਮੰਨਣੀ ਪੈਣੀ ਹੈ ਕਿ ਜੇ ਆਪਾਂ ਆਪਣੇ ਬੱਚਿਆਂ ਦਾ ਖਿਆਲ ਰੱਖਾਂਗੇ ਤਾਂ ਨਸ਼ੇ ਤੋਂ ਬਚ ਸਕਦੇ ਹਾਂ।
ਇੱਕ ਸੰਵਾਦ ਗਰੁੱਪ ਹੈ ਜਿਹੜੇ ਹਰ ਸ਼ਹਿਰ ਦੀ ਮੁਸ਼ਕਲ ਲਈ ਤਤਪਰ ਰਹਿੰਦੇ ਨੇ ਉਹਨੂੰ ਹੱਲ ਕਰਨ ਵਾਸਤੇ। ਅੱਜ ਵੀ ਜਿਹੜਾ ਹੈ ਮੁੱਦਾ, ਇੱਕ ਤਾਂ ਨਸ਼ਾ ਛਡਾਊ, ਵੀ ਬੱਚੇ ਨਸ਼ੇ ਤੋਂ ਬਚਣ।
ਅ, ਸਮਾਜ ਸੰਸਥਾ ਜਿਹੜੀ ਨਾਭਾ ਦੇ ਵੱਲੋਂ ਪਾਣੀਆਂ ਦੇ ਸੋਮਿਆਂ ਦੀ ਸੁਰੱਖਿਆ ਲਈ ਸੰਭਾਲ ਤੇ ਸਹੀ ਵਰਤੋਂ ਅਤੇ ਨੌਜਵਾਨਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਨ ਦੇ ਲਈ ਜਿਹੜਾ ਅੱਜ ਇਹ ਜਾਗਰੂਕਤਾ ਸਾਈਕਲ ਰੈਲੀ ਕੱਢੀ ਜਾ ਰਹੀ ਹੈ, ਬਹੁਤ ਹੀ ਵਧੀਆ ਜਿਹੜਾ ਸੰਸਥਾ ਦਾ ਉਪਰਾਲਾ ਤੇ ਸਾਨੂੰ ਵੀ ਵੱਖ-ਵੱਖ ਸਮੇਂ ਤੇ ਜਿਹੜੇ ਇਹੋ ਜਿਹੇ ਉਪਰਾਲੇ ਕਰਨ ਕਰਨੇ ਚਾਹੀਦੇ ਹਨ ਤਾਂ ਜੋ ਜਿਹੜਾ ਪਾਣੀਆਂ ਦੀ ਸੰਭਾਲ ਕੀਤੀ ਜਾ ਸਕੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬਹੁਤ ਵੱਡਾ ਸਾਡੇ ਖਤਰਾ ਜਿਹੜਾ ਮੰਡਰਾ ਰਿਹਾ, ਪਾਣੀਆਂ ਦੀ ਜਿਹੜੀ ਸੰਭਾਲ ਸਾਨੂੰ ਕਰਨੀ ਚਾਹੀਦੀ ਆ ਤੇ ਨਾਲ ਹੀ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਜਿਹੜੇ ਉਪਰਾਲੇ ਕਰਨੇ ਚਾਹੀਦੇ ਨੇ। ਤੇ punjab sarkar ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਹੇਠ ਜਿਹੜੇ ਵੱਡੇ ਉਪਰਾਲੇ ਕਰ ਰਹੀ ਹੈ, ਕਿਉਂਕਿ ਜਦੋਂ ਦੀ ਸਰਕਾਰ ਬਣੀ ਆ ਉਦੋਂ ਤੋਂ ਜਿਹੜੇ ਨਸ਼ਾ ਤਸਕਰ ਨੇ ਵੱਡੀ ਗਿਣਤੀ ਦੇ ਵਿੱਚ ਜੇਲ੍ਹਾਂ ਦੇ ਵਿੱਚ ਡੱਕੇ ਨੇ ਤੇ ਜਿਹੜੇ ਉਹਨਾਂ ਦੇ ਪ੍ਰਾਪਰਟੀਆਂ ਨੇ ਉਹ ਵੀ ਜ਼ਬਤ ਕੀਤੀਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਆ ਜਿਹੜਾ ਨਸ਼ਾ ਮੁਕਤ ਹੋਊ।
ਗੱਲ ਹੈ ਕਿ ਅ, ਸਾਰੇ ਜਿਹੜੇ ਸਾਥੀਆਂ ਨੇ ਕੰਮ ਸ਼ੁਰੂ ਕੀਤਾ ਹੈ, ਬੜਾ ਸ਼ਲਾਘਾਯੋਗ ਕਦਮ ਹੈਗਾ, ਕਿਉਂਕਿ ਸਮਾਜ ਵਿੱਚ ਜਿਹੜੀਆਂ ਬੁਰਾਈਆਂ ਹੈਗੀਆਂ ਨੇ, ਉਹਨਾਂ ਨੂੰ ਉਹਨਾਂ ਦਾ ਟਾਕਰਾ ਕਰਨ ਲਈ ਸਮਾਜ ਦੇ ਲੋਕਾਂ ਨੂੰ ਅੱਗੇ ਆਉਣ ਦੀ ਲੋੜ ਹੈਗੀ ਆ। ਸੋ ਮੈਂ ਇਹ ਸਮਝਦਾ ਕਿ ਸਮਾਜ ਵਿੱਚ ਬੁਰਾਈਆਂ ਜਿਹੜੀਆਂ ਨੇ ਬਹੁਤ ਜ਼ਿਆਦਾ ਹੈਗੀਆਂ ਨੇ। ਜਿਸ ਤਰ੍ਹਾਂ ਨਸ਼ੇ ਦਾ ਕੋਹੜ ਜਿਹੜਾ ਹੈਗਾ ਬਹੁਤ ਵੱਧ ਵੱਧ ਚੁੱਕਿਆ, ਜਿਹੜਾ ਕਿ ਪਿਛਲੀਆਂ ਸਰਕਾਰਾਂ ਨੂੰ ਕੋਚਣ ਵਾਲੇ ਲੋਕ ਸੀਗੇ, ਜਿਹੜੇ ਕਹਿੰਦੇ ਸੀਗੇ ਸਰਕਾਰ ਸਰਕਾਰਾਂ ਨਸ਼ੇ ਵਿਕਾਉਂਦੀਆਂ, ਤੇ ਅੱਜ ਮੈਂ ਉਹਨਾਂ ਸਰਕਾਰਾਂ ਨੂੰ ਪੁੱਛਣਾ ਚਾਹੁੰਦਾ ਕਿ ਨਸ਼ੇ ਹੁਣ ਕੌਣ ਵਿਕਾ ਰਿਹਾ? ਜਿਹੜੇ ਨਸ਼ੇ ਪਹਿਲਾਂ ਪੰਜ ਪਰਸੈਂਟ ਦਸ ਪਰਸੈਂਟ ਪੰਜਾਬ 'ਚ ਸੀਗੇ, ਅੱਜ ਉਹ ਇੱਕ ਸੌ ਦਸ ਪਰਸੈਂਟ ਨਸ਼ਾ ਜਿਹੜਾ ਹੋ ਗਿਆ। ਅੱਜ ਕੋਈ ਵੀ ਬੰਦਾ ਵਿਅਕਤੀ ਇੱਕ ਨਸ਼ਾ ਮੰਗਣਾ ਚਾਹਵੇ ਤਾਂ ਉਹਨੂੰ ਨਸ਼ਾ ਉਹਦੀ ਡੇਲੀ ਜਿਹੜੀ ਹੈ ਘਰ ਤੱਕ ਪਹੁੰਚ ਜਾਂਦੀ ਹੈ। ਸੋ ਇਹ ਮੈਂ ਸਮਝਦਾ ਕਿ ਸਰਕਾਰ ਦਾ ਨਿਕੰਮਾਪਣ ਹੈ। ਸਰਕਾਰ ਜਿਹੜੀ ਲੋਕਾਂ ਨੂੰ ਕਹਿੰਦੀ ਰਹੀ, ਆਪਣੇ ਉਹ ਕਹਿਣੀ ਔਰ ਕਰਨੀ ਦਾ ਸਰਕਾਰ ਦਾ ਜ਼ਮੀਨ ਤੇ ਅਸਮਾਨ ਦਾ ਫਰਕ ਰਿਹਾ। ਦੂਸਰੀ ਗੱਲ ਇਹ ਕਿ ਪਾਣੀ ਬਚਾਓ, ਪਾਣੀ ਬਚਾਉਣ ਦੇ ਵਿੱਚ ਬਹੁਤ ਵੱਡੀਆਂ ਯੋਗਦਾਨ ਦੀ ਲੋੜ ਹੈਗੀ ਆ। ਸਰਕਾਰਾਂ ਕੁਛ ਨਹੀਂ ਕਰ ਰਹੀਆਂ, ਖਾਸ ਕਰਕੇ punjab sarkar ਹਰ ਫਰੰਟ ਤੇ ਫੇਲ ਹੋ ਚੁੱਕੀ ਹੈ। ਪੰਜਾਬ ਤੁਸੀਂ ਇੱਥੇ ਨਾਭੇ ਸ਼ਹਿਰ ਦੇ ਵਿੱਚ ਦੇਖੋ ਕਿ ਜਿਹੜੀਆਂ ਇੱਥੇ ਗੱਪਾਂ ਮਾਰੀਆਂ ਜਾਂਦੀਆਂ, ਉਹਨਾਂ ਗੱਪਾਂ ਨੂੰ ਜੇ ਧਿਆਨ ਦੇ ਧਿਆਨ ਨਾਲ ਦੇਖੋ ਤਾਂ ਸੜਕਾਂ ਦਾ ਬੁਰਾ ਹਾਲ ਹੈ। ਪਾਣੀ ਇੱਥੇ ਜਿਹੜਾ ਗੰਦਾ ਪਾਣੀ ਹੈ ਉਹ ਸੜਕਾਂ 'ਤੇ ਤੁਰਿਆ ਫਿਰਦਾ। ਸੋ ਇੱਥੇ ਦਾ ਪ੍ਰਬੰਧ ਜਿਹੜਾ ਹੈਗਾ ਟੋਟਲ ਦਾ ਟੋਟਲ ਫੇਲ ਹੋ ਗਿਆ। ਸੋ ਇਸ ਹੋਣ ਦੀ ਲੋੜ ਹੈਗੀ ਆ ਪਾਣੀ ਨੂੰ ਬਚਾਉਣ ਦੀ, ਜਿਹੜੇ ਕਿ ਪਾਣੀ ਉੱਪਰ ਸੜਕਾਂ 'ਤੇ ਤੁਰਿਆ ਫਿਰਦਾ ਉਹਨੂੰ ਵੀ ਘਟਾਉਣ ਦੀ ਲੋੜ ਹੈਗੀ ਆ।
ਸਰ ਤੁਸੀਂ ਮੰਨ
ਬਿਮਾਰੀਆਂ ਹਿੰਦੁਸਤਾਨ ਨਾਲੋਂ ਸਭ ਤੋਂ ਜ਼ਿਆਦਾ ਨਾਭੇ ਦੇ ਲੋਕਾਂ ਨੂੰ ਲੱਗਦੀਆਂ, ਕਿਉਂਕਿ ਇੱਥੇ ਡੇਂਗੂ ਵੀ ਫੈਲਦਾ, ਇੱਥੇ ਵੱਡੀਆਂ ਵੱਡੀਆਂ ਬਿਮਾਰੀਆਂ ਜਿਹੜੀਆਂ ਗੰਦੇ ਪਾਣੀ ਕਾਰਨ ਵੀ ਲੱਗਦੀਆਂ। ਸੋ ਮੈਂ ਸਮਝਦਾ ਕਿ ਇਹਨਾਂ ਚੀਜ਼ਾਂ 'ਤੇ ਕੰਮ ਕਰਨ ਦੀ ਲੋੜ ਹੈਗੀ ਆ ਔਰ ਕਰਨਾ ਚਾਹੀਦਾ।
ਸਰ ਤੁਸੀਂ
ਕੋਈ ਨਲਾਇਕੀ ਹੈ, ਨਾਲੇ ਦੇ ਵਿੱਚ ਪਾਣੀ ਨਹੀਂ ਪਾਉਣਾ ਚਾਹੀਦਾ। ਜੇ ਪਾਣੀ ਕੋਈ ਪਾਉਣਾ ਹੈ, ਜਿਵੇਂ ਸੀਵਰੇਜ ਆਪਾਂ ਸ਼ਹਿਰ ਦੇ ਵਿੱਚੋਂ ਬੰਦ ਕਰਕੇ ਲੈ ਕੇ ਜਾ ਰਹੇ ਹਾਂ, ਇਸੇ ਤਰੀਕੇ ਨਾਲ ਬੰਦ ਕਰਕੇ ਇਹਨੂੰ ਬਾਹਰ ਕੱਢਣਾ ਚਾਹੀਦਾ। ਪਹਿਲਾਂ ਪਹਿਲੀ ਗੱਲ ਤਾਂ ਇਹ ਹੈ ਕਿ ਟਰੀਟਮੈਂਟ ਪਲਾਂਟ ਲਾਉਣ ਦਾ ਮਤਲਬ ਇਹ ਹੁੰਦਾ ਕਿ ਜਿਹੜਾ ਟਰੀਟਮੈਂਟ ਦੇ ਰਾਹੀਂ ਪਾਣੀ ਸਾਫ਼ ਸੁਥਰਾ ਕਰਕੇ ਲੋਕਾਂ ਦੇ ਖੇਤਾਂ ਨੂੰ ਦਿੱਤਾ ਜਾਵੇ। ਸੋ ਇਹ ਤੁੱਤ ਮੁੱਥ ਦਾ ਇੱਕ ਰਸਤਾ ਬਣਾਇਆ ਜਾ ਰਿਹਾ, ਇਹ ਤੁੱਤ ਮੁੱਥ ਰਸਤਾ ਨਹੀਂ, ਕੋਈ ਸਹੀ ਪਲਾਨ ਜਿਹੜੇ ਨੇ ਉਹ ਕਰਨੇ ਚਾਹੀਦੇ ਨੇ, ਜਿਹੜੇ ਕਿ ਸਰਕਾਰ ਕਰ ਨਹੀਂ ਰਹੀ।
Thank you sir, thank
ਸਾਰੀ ਪਾਰਟੀਆਂ ਦੇ ਨੁਮਾਇੰਦੇ ਪਾਰਟੀ ਤੋਂ ਉੱਪਰ ਉੱਠ ਕੇ ਨਾਭਾ ਸ਼ਹਿਰ ਲਈ ਇੱਕ ਨਿਵੇਕਲੀ ਕਿਸਮ ਦੀ ਪਹਿਲ ਕਰ ਰਹੇ ਹਾਂ। ਅਸੀਂ ਇੱਕ ਸਾਈਕਲ ਰੈਲੀ ਕੱਢ ਰਹੇ ਹਾਂ, ਜਿਹਦੇ ਵਿੱਚ ਸਾਡਾ ਸੁਨੇਹਾ ਹੈ ਜੀ ਨਸ਼ਿਆਂ ਨੂੰ ਲੈ ਕੇ ਕਿ ਨਸ਼ਾ ਇੱਕ ਬਹੁਤ ਵੱਡਾ ਕੋਹੜ ਹੈ ਔਰ ਇਹ ਤੋਂ ਬਚਣ ਦੀ ਜ਼ਰੂਰਤ ਹੈ। ਔਰ ਸਾਨੂੰ ਸਭ ਨੂੰ ਬੜੀ ਜ਼ਿੰਮੇਵਾਰੀ ਦੇ ਨਾਲ ਇਹ ਗੱਲ ਮੰਨਣੀ ਪੈਣੀ ਹੈ ਕਿ ਜੇ ਆਪਾਂ ਆਪਣੇ ਬੱਚਿਆਂ ਦਾ ਖਿਆਲ ਰੱਖਾਂਗੇ ਤਾਂ ਨਸ਼ੇ ਤੋਂ ਬਚ ਸਕਦੇ ਆ। ਔਰ ਦੂਸਰੀ ਗੱਲ ਹੈ ਕਿ ਜਿਹੜਾ ਪਾਣੀ ਹੈ ਜੀ, ਪੀਣ ਵਾਲਾ ਪਾਣੀ, ਪੀਣ ਵਾਲਾ ਪਾਣੀ ਇੱਕ ਬਹੁਤ ਵੱਡੀ ਨਿਆਮਤ ਹੈ। ਪੀਣ ਵਾਲਾ ਪਾਣੀ ਜਿਹੜਾ ਆਪਾਂ ਜ਼ਿਆਦਾਤਰ ਵੇਸਟ ਕਰਦੇ ਹਾਂ ਜੀ, ਜਿਵੇਂ ਗੱਡੀਆਂ ਧੋਂਦੇ ਹਾਂ ਜਾਂ ਬਾਹਰ ਟੂਟੀ ਚੱਲਦੀ ਰਹਿੰਦੀ ਹੈ, ਨਾਲੀਆਂ 'ਚ ਪਾਣੀ ਵੇਸਟ ਜਾਂਦਾ ਜੀ। ਤੇ ਉਹ ਪੀਣ ਵਾਲੇ ਪਾਣੀ ਦੀ ਜਿਹੜੀ ਹੈ ਬਚਤ ਕਰੋ, ਪਾਣੀ ਸੇਵ ਕਰੋ, ਕਿਉਂਕਿ ਪਾਣੀ ਹੀ ਜ਼ਿੰਦਗੀ ਹੈ। ਜੇ ਪਾਣੀ ਨਹੀਂ ਬਚਿਆ ਤਾਂ ਆਪਾਂ ਵੀ ਨਹੀਂ ਬਚਣਾ। ਸੋ ਇਹ ਇਹ ਸੁਨੇਹਾ ਜਿਹੜਾ ਨਾਭਾ ਸ਼ਹਿਰ ਲਈ ਆ, ਨਾਭੇ ਨੂੰ ਸਾਫ਼ ਰੱਖੋ, ਮੈਂ ਨਾਭਾ ਹਾਂ, ਮੈਂ ਤੁਹਾਡਾ ਹਾਂ, ਮੈਨੂੰ ਸਾਫ਼ ਰੱਖੋ, ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਪੂਰੇ ਸ਼ਹਿਰ ਦੇ ਵਿੱਚ ਇਹ ਸਾਈਕਲ ਰੈਲੀ ਜਿਹੜੀ ਆ ਕੱਢੀ ਜਾਊਗੀ।
ਸੰਵਾਦ ਗਰੁੱਪ ਨੇ ਇੱਕ ਸਾਈਕਲ।
ਬੜੀ ਖੁਸ਼ੀ ਹੋਈ ਹੈ ਕਿ ਇੱਥੇ ਆ ਕੇ ਮਹਿਸੂਸ ਹੋਇਆ, ਔਰ ਮੈਨੂੰ ਰਾਤ ਹੀ ਇਹਨਾਂ ਨੇ ਹੁਕਮ ਲਾਇਆ, ਮੈਂ ਆਇਆ। ਇੱਕ ਸੰਵਾਦ ਗਰੁੱਪ ਹੈ ਜਿਹੜੇ ਹਰ ਸ਼ਹਿਰ ਦੀ ਮੁਸ਼ਕਲ ਲਈ ਤਤਪਰ ਰਹਿੰਦੇ ਨੇ ਉਹਨੂੰ ਹੱਲ ਕਰਨ ਵਾਸਤੇ। ਅੱਜ ਵੀ ਜਿਹੜਾ ਹੈ ਮੁੱਦਾ, ਇੱਕ ਤਾਂ ਨਸ਼ਾ ਛਡਾਊ, ਵੀ ਬੱਚੇ ਨਸ਼ੇ ਤੋਂ ਬਚਣ, ਨਸ਼ਾ ਛਡਾਉਣ 'ਚ ਜਾਗਰੂਕ ਕਰਨ ਵਾਸਤੇ, ਕਿਉਂਕਿ ਜਿਸ ਦੇਸ਼ ਦੇ ਬੱਚੇ ਤਕੜੇ ਤੇ ਮਜ਼ਬੂਤ ਨੇ ਉਹ ਦੇਸ਼ ਤਰੱਕੀ ਕਰਿਆ ਕਰਦਾ ਹੈ। ਔਰ ਰੱਬ ਨਾ ਕਰੇ।
ਸਾਡੇ ਵਾਰਡ 'ਚ ਹਲੇ ਲੱਗਿਆ ਨਹੀਂ ਹੈਗਾ। ਜੋ ਸਰਕਾਰ ਦੇ ਜੋ ਵੀ ਇੰਸਟਰਕਸ਼ਨ ਆਉਣਗੇ, ਅਸੀਂ ਉਹਦੇ ਮੁਤਾਬਕ ਸਰਕਾਰ ਨਾਲ ਖੜ੍ਹੇ ਹਾਂ।
ਤੇ ਹੋਰ ਨਗਰ ਕੌਂਸਲ ਨਗਰ
ਰਹੀ ਹੈ ਸਾਨੂੰ, ਅਸੀਂ ਮਤੇ ਪਾ ਰਹੇ ਹਾਂ। ਪਾਣੀ ਦੀ ਜੋ ਦਿੱਕਤ ਆ ਰਹੀ ਹੈ, ਉਹਦੇ ਹੱਲ ਲਈ ਵੀ ਅਸੀਂ ਪੰਜਾਬ ਸੈਂਟਰ ਸਰਕਾਰ ਵੱਲੋਂ ਸਕੀਮਾਂ ਆਈਆਂ ਹੋਈਆਂ ਨੇ, ਉਹ ਵੀ ਲੋਕਾਂ ਦੇ ਪਾਣੀ ਲਈ ਪੀਣ ਲਈ ਵੀ।
ਉਹ ਕਦ ਲਾਗੂ ਹੋਣਗੀਆਂ ਜੀ?
ਉਹ ਸਰਕਾਰ ਅਸੀਂ ਸਭ ਮਤੇ ਪਾਏ ਹੋਏ ਨੇ, ਜਦੋਂ ਸਰਕਾਰ ਨੇ ਸਾਨੂੰ ਹਦਾਇਤਾਂ ਹੋਣਗੀਆਂ, ਉਹ ਸ਼ੁਰੂ ਹੋ ਜਾਣਗੀਆਂ।
Thank you sir.
ਬਹੁਤ ਵਧੀਆ। ਪਹਿਲਾਂ ਤਾਂ ਮੈਂ ਇਹ ਸਰੀਰਕ ਤੌਰ 'ਤੇ, ਫਿਜ਼ੀਕਲੀ ਤੌਰ 'ਤੇ ਇੱਕ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਜੇ ਸਾਈਕਲਿੰਗ ਨਾਲ ਜਿੱਥੇ ਸਰੀਰ ਸਾਡਾ ਫਿੱਟ ਰਹਿੰਦਾ ਹੈ, ਉੱਥੇ ਸੰਵਾਦ ਜਿਹੜੀ ਸੰਸਥਾ ਹੈਗੀ, ਨਾਨ ਪੋਲੀਟੀਕਲ ਹੈਗੀ ਹੈ, ਇਹਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਮੈਂ ਇਸ ਚੀਜ਼ ਦੇ ਮੌਕੇ 'ਤੇ ਇਹਨਾਂ ਬਿਲਕੁਲ ਬਹੁਤ ਅੱਛਾ ਅੱਗੇ ਦੀ ਅੱਗੇ ਸਰਕਾਰ ਲਈ ਮੈਸੇਜ ਆਏਗਾ।
ਲੱਗਦਾ ਇੱਕ ਵੱਡਾ ਮੈਸੇਜ ਜਾਊ ਸਰਕਾਰ ਨੂੰ।
ਜਿਵੇਂ ਪਹੋਜਾ ਜੀ ਨੇ ਦੱਸਿਆ ਸੀਗਾ ਵੀ ਆਪਣੇ ਪੈਟਰੋਲ ਬਾਰੇ ਪ੍ਰੋਬਲਮ ਆਈ ਸੀਗੀ, ਜੇ ਅਸੀਂ ਆਪਣੇ ਕੰਮਕਾਰਾਂ ਲਈ ਛੋਟੇ ਛੋਟੇ ਆਪਣੇ ਅਸੀਂ ਸਕੂਟਰ ਚੱਕ ਕੇ ਭੱਜਦੇ ਹਾਂ ਜੀ, ਹਾਂਜੀ ਸਰ, ਅਤੇ ਉਹੀ ਆਪਾਂ ਸਾਈਕਲ ਲੈ ਕੇ ਜਾਇਆ ਕਰਾਂਗੇ। ਸਾਈਕਲ ਨਾਲ ਸਾਡਾ ਇਹ ਹੈ ਵੀ ਫਿਜ਼ੀਕਲੀ ਸਰੀਰਕ ਤੌਰ 'ਤੇ ਫਿੱਟ ਰਹਾਂਗੇ ਔਰ ਸਾਡਾ ਲਈ ਬੜਾ ਬਚਾਅ ਹੋਊਗਾ। Thank you so much.
ਕੀ ਕਹਿਣਾ ਚਾਹੁੰਦੇ ਹੋ ਜੋ ਸੰਵਾਦ ਰੈਲੀ?
ਦੇਖੋ ਜੀ, ਬਹੁਤ ਵਧੀਆ ਉਪਰਾਲਾ ਹੈ। ਜਿਹੜਾ ਸਾਡਾ ਵਾਤਾਵਰਨ ਆ, ਇਹਨੂੰ ਜਿਹੜਾ ਬਚਾਉਣ ਲਈ ਸਾਰੇ ਮਿਲ ਕੇ ਉਪਰਾਲਾ ਕਰ ਰਹੇ ਹਾਂ। ਅਤੇ ਅਸੀਂ ਜਿਹੜਾ ਕੁਝ ਸਮਾਂ ਸਕੂਟਰਾਂ ਜਾਂ ਮੋਟਰਸਾਈਕਲਾਂ 'ਤੇ ਜਾਂਦੇ ਹਾਂ ਜਾਂ ਗੱਡੀਆਂ 'ਚ, ਕੁਝ ਸਮਾਂ ਜੇ ਅਸੀਂ ਆਪਣੀ ਸਾਈਕਲ 'ਤੇ ਲੋਕਾਂ ਨੂੰ ਦਈਏ, ਉਹਦੇ ਨਾਲ ਵਾਤਾਵਰਨ ਵੀ ਠੀਕ ਰਹੂਗਾ, ਨਾਲ ਸਾਡੀ ਸਿਹਤ ਵੀ ਠੀਕ ਰਹੂਗੀ। ਉਹਦੇ ਨਾਲ ਨਾਲ ਸਾਡਾ ਜਿਹੜਾ ਟੋਟਲ ਪੰਜਾਬ ਆ, ਉਹ ਵੀ ਵਾਤਾਵਰਨ ਤੋਂ ਜਿਹੜਾ ਸ਼ੁੱਧ ਹੋਊਗਾ ਅਤੇ ਲੋਕ ਵਧੀਆ ਸਾਹ ਲੈਣਗੇ। ਠੀਕ ਹੈ ਜੀ।
ਸਰ ਜਿਹੜਾ
ਤੇ ਜਿਹੜੀ ਬਚਾਉਣ ਦੀ ਤੁਸੀਂ ਗੱਲ ਕਰਦੇ, ਸਭ ਦਾ ਉਪਰਾਲਾ।
ਨਹੀਂ ਸਰ, ਜਿਵੇਂ
ਪਹਿਲਾਂ ਆਪਾਂ ਘਰਾਂ ਤੋਂ ਸਵੇਰੇ ਆਪਾਂ ਬੁਰਸ਼ ਕਰਨੇ ਆ, ਜਦੋਂ ਬੁਰਸ਼ ਕਰਦੇ ਹਾਂ ਆਪਾਂ, ਤੁਸੀਂ ਇਹ ਦੇਖੋ ਵੀ ਟੂਟੀ ਖੋਲ੍ਹ ਕੇ ਬੁਰਸ਼ ਕਰਦੇ ਹਾਂ, ਠੀਕ ਹੈ ਜੀ। ਉਹਦੇ 'ਚ ਆਪਾਂ ਜਿਹੜਾ ਬਹੁਤ ਕੀਮਤੀ ਜਿਹੜਾ ਸਾਡਾ ਪਾਣੀ ਆ ਬੜਮੁੱਲਾ, ਠੀਕ ਹੈ ਜੀ, ਉਹ ਪਾਣੀ ਅਸੀਂ ਮੇਰੇ ਖਿਆਲ ਇੱਕ ਗਲਾਸ ਨਾਲ ਵੀ ਬੁਰਸ਼ ਕੀਤਾ ਜਾਂਦਾ ਅਤੇ ਇੱਕ ਬਾਲਟੀ ਦੇ ਕਰੀਬ ਅਸੀਂ ਉਹਦੇ 'ਤੇ ਮਤਲਬ ਵਾਸ਼ ਬੇਸ਼ਨ 'ਚ ਹੀ ਡੋਲ੍ਹ ਦਿੰਦੇ ਹਾਂ। ਉਹਨੂੰ ਜਿਹੜੀਆਂ ਛੋਟੀਆਂ ਛੋਟੀਆਂ ਚੀਜ਼ਾਂ ਦਾ ਉਪਰਾਲਾ ਕਰੀਏ, ਉਹਦੇ 'ਚ ਕਾਫੀ ਜਿਹੜਾ ਇਹ ਸਾਡਾ।
ਸਰ ਇਹਦੇ ਨਾਲ
ਦੇਖੋ ਜੀ, ਨਾਭੇ 'ਚ ਇੱਥੇ ਦੋ ਤਿੰਨ ਸਕੂਲ ਨੇ। ਪਹਿਲਾਂ ਜਿਹੜਾ ਮੇਰੇ ਇੱਥੋਂ ਲੱਗਿਆ ਸੀ, ਉਹ ਮੜੌੜ ਸਕੂਲ 'ਚ ਲੱਗਿਆ ਸੀ ਪਹਿਲਾਂ।
ਜੀ ਸਰ।
ਹੋਰ ਵੀ ਇੱਥੇ ਦੇ ਸਕੂਲ ਨੇ, ਬਾਬਰਪੁਰਾ, ਹੋਰ ਕਾਫੀ ਸਕੂਲ ਨੇ ਜਿਹਦਾ ਜਾਂ ਅਸੀਂ ਉਪਰਾਲਾ ਕੀਤਾ ਸੀ। ਜਿਹੜੀ ਦੂਜੀ ਗੱਲ ਆ, ਤੁਸੀਂ ਜਿਹੜੀ ਸਭ ਨਾਲੋਂ ਵੱਡੀ ਅਣਗੌਲੀ ਕਰ ਰਹੇ ਹੋ, ਪਿਛਲੇ ਸਮੇਂ 'ਚ ਜਿੰਨੀ ਸਾਡੀ ਜਿਹੜੀ ਫਸਲ ਹੋਈ ਆ ਜਿਹੜੀ ਆ, ਉਹ ਉਹਦੇ ਤੋਂ ਚਾਲੀ ਤੋਂ ਪੰਤਾਲੀ ਪਰਸੈਂਟ ਤੱਕ ਜਿਹੜਾ ਅਸੀਂ ਨਹਿਰੀ ਪਾਣੀ ਜਿਹੜਾ ਉਹਨੂੰ ਉਹਦੇ ਵਰਤੀ 'ਚ ਲਿਆਂਦਾ, ਜਿਹੜਾ ਕੁਦਰਤੀ ਸਾਡਾ ਸਰੋਤ ਨੇ ਉਹ ਵਰਤੋਂ ਕੀਤਾ। ਮੇਰੇ ਖਿਆਲ ਆਉਣ ਸਾਲ ਦੇ ਸਮੇਂ 'ਚ ਜਿਹੜਾ ਸਰਕਾਰ ਦਾ ਉਪਰਾਲਾ ਹੈ ਜਾਂ ਇੱਥੇ ਜਿਹੜੇ ਸਾਡੇ ਸੈਕਟਰੀ ਆ ਨਹਿਰੀ ਵਿਭਾਗ ਦੇ, ਉਹਨਾਂ ਨਾਲ ਗੱਲ, ਉਹ ਅਗਲੀ ਸਮੇਂ 'ਚ ਸਾਡਾ ਜਿਹੜਾ ਸੱਤਰ ਪਰਸੈਂਟ ਤੱਕ ਉਹ ਜਿਹੜੀ ਸਾਡੀ ਖੇਤੀ ਆ, ਜਿਹੜੀ ਮੁੱਖ ਸਾਡੀ ਧਾਨ ਦੀ ਫਸਲ ਆ ਝੋਨੇ ਦੀ, ਉਹਨੂੰ ਸੱਤਰ ਪਰਸੈਂਟ ਜਿਹੜਾ ਪਾਣੀ ਆ ਉਹ ਨਹਿਰਾਂ ਰਾਹੀਂ ਆਊਗਾ। ਇੱਕ ਹੋਰ ਉਪਰਾਲਾ ਸਰਕਾਰ ਦਾ ਤੁਸੀਂ ਦੇਖਿਆ ਹੋਊਗਾ, ਮੈਂ ਇਸ ਪਿੰਡ 'ਚ ਵੀ ਪਲਾਨ ਲੱਗਣ ਜਾ ਰਿਹਾ। ਇਹ ਸਾਡੇ ਜਿਹੜਾ ਨਹਿਰ ਦਾ ਪਾਣੀ ਆ, ਆਉਣ ਵਾਲੇ ਸਮੇਂ 'ਚ ਸਾਨੂੰ ਪੀਣ 'ਚ ਮਿਲੂਗਾ, ਕਿਉਂਕਿ ਜਿਹੜਾ ਇਸ ਟਾਈਮ ਅਸੀਂ ਥੱਲੇ ਤੋਂ ਪਾਣੀ ਲੈ ਰਹੇ ਹਾਂ, ਉਹਦੇ 'ਚ ਸ਼ੋਰੇ ਦੀ ਮਾਤਰਾ ਬਹੁਤ ਆ।
ਸ਼ੋਰੇ ਦੀ ਮਾਤਰਾ ਆਮ ਅਸੀਂ ਟੂਟੀਆਂ ਦੇਖਦੇ ਹਾਂ, ਖੇਤਾਂ 'ਚ ਪਾਣੀ ਲੱਗਦਾ, ਅਸੀਂ ਵੱਟਾਂ ਦੇਖੋ ਚਿੱਟੀਆਂ ਪਈਆਂ ਹੁੰਦੀਆਂ ਨੇ, ਉਹ ਸਾਰਾ ਸ਼ੋਰੇ ਦਾ ਪ੍ਰਕੋਪ ਆ। ਸਾਡਾ ਥੱਲੜਾ ਪਾਣੀ ਇੰਨਾ ਗੰਧਲਾ ਹੋ ਗਿਆ, ਮੇਰੇ ਖਿਆਲ ਇਹ ਆਉਣ ਵਾਲੇ ਸਮੇਂ 'ਚ ਪੀਣ ਦੀ ਗੱਲ ਕੀ ਆ, ਨਹਾਉਣ ਵਾਸਤੇ ਵੀ ਹਾਨੀਕਾਰਕ ਹੋ।
ਜਿਵੇਂ ਸਰ
ਨਹੀਂ ਸਰ,
ਇਹ ਗੱਲ ਸੁਣ ਲਓ, ਮੈਂ ਤੁਹਾਡੀ ਗੱਲ ਸਮਝ ਗਿਆ ਜੀ। ਇਹ ਜਿਹੜੀ ਗੰਧਲਾ ਹੋਣ ਦਾ ਮੁੱਖ ਕਾਰਨ ਕੀ ਆ? ਪਿਛਲੇ ਸਮੇਂ 'ਚੋਂ ਇੱਕ ਤਾਂ ਅੰਨ੍ਹੇਵਾਹ ਸਾਡੇ ਕੀਟਨਾਸ਼ਕ ਵਰਤੇ ਗਏ ਨੇ, ਜਿਹੜੇ ਥੱਲੇ ਹੀ ਜਾਂਦੇ ਜ਼ਮੀਨ 'ਚ, ਜਿਹੜੇ ਅਸੀਂ ਫਸਲਾਂ 'ਚ ਪਾਉਂਦੇ ਹਾਂ। ਦੂਜਾ, ਅਸੀਂ ਪਿਛਲੇ ਸਮੇਂ 'ਚੋਂ ਸਿਰਫ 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 ਆਪਣੇ ਟਿਊਬਵੈਲਾਂ ਦੇ ਆਸਰੇ ਰਹਿ ਗਏ ਔਰ ਆਪਣੀ ਜਿਹੜੇ ਕੁਦਰਤੀ ਸਾਧਨ ਨਹੀਂ ਸਾਧਨ ਸੀ, ਅਸੀਂ ਉਹਨਾਂ ਦੀ ਸਹੀ ਵਰਤੋਂ ਨਹੀਂ ਕੀਤੀ। ਪਿਛਲੇ ਜਿਹੜਾ ਇਹ ਗਲਤੀਆਂ ਸਾਡੀਆਂ ਹੀ ਨੇ, ਜੇ ਇਹ ਗਲਤੀਆਂ ਜਿਹੜੀਆਂ ਆਪਾਂ ਕਹੀਏ ਵੀ ਸਾਡੀਆਂ ਨੇ, ਸਾਡੀ ਅਵੇਅਰਨੈਸ ਲਾ ਲਓ
ਸਰ ਰੱਖ
ਆਖਰੀ ਸਵਾਲ ਸਰ, ਆਖਰੀ
ਜਾਂ ਅਸੀਂ ਜਿਹੜੇ ਪੜ੍ਹ ਲਿਖ ਕੇ ਕੇ ਨਾਲ ਜਿਹੜੇ ਸਾਡੇ ਕੁਦਰਤੀ ਸਾਧਨ ਨੇ।
ਸਰ ਸਵਾਲ ਇਹ ਵੀ
ਆਖਰੀ ਸਵਾਲ ਕਰਨਾ ਸਰ।
ਹਾਂਜੀ ਹਾਂਜੀ,
ਆਖਰੀ ਸਵਾਲ ਇਹ ਹੈ, ਜਿਹੜਾ ਸ਼ਹਿਰ ਦਾ ਗੰਦਾ ਪਾਣੀ ਜਿਹੜਾ ਜਾ ਰਿਹਾ ਜੀ ਨਾਲੇ ਚੋਇਆਂ 'ਚ ਪਾ ਰਹੇ ਹੋ, ਜਿਹਦੇ ਨਾਲ ਧਰਤੀ ਉਹ ਗੰਦਾ ਪਾਣੀ ਧਰਤੀ।
ਦੋ ਹੋਰ ਕਰੋ ਜੀ ਆਖਰੀ ਨੂੰ ਕੀ। ਹੂੰ ਜਿਹੜਾ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋ ਵੀ ਚਾਹੇ ਪਿਛਲੀ ਸਮੇਂ ਵੀ ਉਪਰਾਲਾ ਹੋਇਆ, ਆਉਣ ਵਾਲੇ ਸਮੇਂ ਵੀ ਉਪਰਾਲੇ ਹੋਣਗੇ। ਸਾਡੇ ਜਿਹੜੇ ਆ ਪਲਾਂਟ ਲੱਗੇ ਨੇ, ਮੇਰੇ ਖਿਆਲ ਇਹਨੂੰ ਤੁਸੀਂ ਦੇਖ ਹੀ ਨਹੀਂ ਰਹੇ। ਜਿਹੜਾ ਟਰੀਟਮੈਂਟ ਪਲਾਂਟ ਲੱਗਿਆ, ਹੋਰ ਵੀ ਲੱਗਿਆ, ਪੰਜਾਬ ਬਰਬਾਦ ਹੋ ਗਿਆ।
ਸਰ ਨਹੀਂ, ਅੱਠ ਪਿੰਡ ਤਾਂ ਬਰਬਾਦ ਹੋ। ਹੂੰ
ਤੁਹਾਨੂੰ ਪੂਰੀ ਮਤਲਬ ਉਹਦੇ ਬਾਰੇ ਹਜੇ ਤੱਕ ਪੂਰੀ ਪੜ੍ਹੋ ਉਹਨੂੰ ਪੂਰਾ ਪੰਜਾਬ ਕੀ ਜਿਹੜਾ ਤੁਸੀਂ ਅਸੀਂ ਸੰਗਰੂਰ ਤੋਂ ਟੱਪ ਕੇ ਇਲਾਕਾ ਹੈ, ਤੁਸੀਂ ਉੱਥੇ ਤੱਕ ਜਿਹੜੀ ਅੱਜ ਸਾਨੂੰ ਅਸੀਂ ਕੈਂਸਰ ਦੀ ਮਾਰ ਜਿਹੜੀ ਝੇਲ ਰਹੇ ਹਾਂ, ਇਹਦੇ 'ਚ ਪਾਣੀ ਦਾ ਬਹੁਤ ਵੱਡਾ ਰੋਲ ਆ।
ਠੀਕ ਹੈ ਜੀ। ਹਾਂਜੀ,
ਔਰ ਉਹਦੇ ਨਾਲ ਕੈਂਸਰ ਤੇ ਨਾਲ ਨਾਲ ਜਿਹੜੀ ਅਸੀਂ ਪਲਾਸਟਿਕ ਦੇ ਲਿਫਾਫੇ ਆ, ਪਲਾਸਟਿਕ ਦੀਆਂ ਬੋਟਲਸ ਹੋਰ ਵਰਤੋਂ ਕਰ ਰਹੇ ਹਾਂ, ਠੀਕ ਹੈ ਜੀ, ਸਿੰਗਲ, ਉਹ ਵੀ ਇੱਕ ਬਹੁਤ ਵੱਡਾ ਕਾਰਨ ਹੈ, ਠੀਕ ਹੈ।
ਉਹ ਵੀ ਤਾਂ।